ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ, ਜਿੱਥੇ ਏਸੀ ਬੱਸ ਨੂੰ ਅੱਗ ਲੱਗਣ ਦੇ ਮਾਮਲੇ ਵਿੱਚ ਬੱਸ ਕੰਪਨੀ ਦੇ ਮਾਲਕ ਅਤੇ driver ਨੂੰ ਬੀਤੀ ਰਾਤ ਹਿਰਾਸਤ ਵਿੱਚ ਲਿਆ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ। ਦੱਸ ਦਈਏ ਕਿ ਚੌਦਾਂ ਮਈ ਦੀ ਸ਼ਾਮ ਨੂੰ ਰਾਮਪੁਰਾ ਫੂਲ ਦੇ ਫਾਟਕਾਂ ਦੇ ਕੋਲ ਏਸੀ ਬੱਸ ਨੂੰ ਅਚਾਨਕ ਅੱਗ ਲੱਗ ਗਈ ਸੀ, ਜਿਸ ਦੇ ਕਾਰਨ ਬੱਸ ਵਿੱਚ ਸਵਾਰ ਤਿੰਨ ਲੋਕਾਂ ਦੇ ਝੁਲਸਣ ਦੇ ਕਾਰਨ ਮੌਤ ਹੋ ਗਈ ਸੀ, ਜਦਕਿ ਵੀਹ ਮੁਸਾਫਰ ਜ਼ਖਮੀ ਹੋਏ ਸਨ। ਇਸ ਹਾਦਸੇ ਦੇ ਵਿੱਚ ਅਣਗਹਿਲੀ ਵਰਤਣ ਦੇ ਲਈ ਬੱਸ ਕੰਪਨੀ ਦੇ ਮਾਲਕ ਅਤੇ driver ਨੂੰ ਪੁਲਿਸ ਨੇ ਪਹਿਲਾਂ ਹਿਰਾਸਤ ਵਿੱਚ ਲਿਆ ਤੇ ਬਾਅਦ ਵਿੱਚ ਰਿਹਾਅ ਕਰ ਦਿੱਤਾ ਗਿਆ। ਇਸ ਖਬਰ ਦੇ ਉੱਤੇ ਹੋਰ ਵਧੇਰੇ ਜਾਣਕਾਰੀ ਲਵਾਂਗੇ ਬਠਿੰਡਾ ਤੋਂ ਸਾਡੇ ਪੱਤਰਕਾਰ ਮਿਹਰਬਾਨ ਸਿੰਘ ਤੋਂ। ਜੀ ਮਿਹਰਬਾਨ, ਕੀ ਜਾਣਕਾਰੀ ਹੈ?
ਕੁਲਵਿੰਦਰ, ਜਿਹੜਾ ਜਿਹੜਾ ਵੱਡਾ ਹਾਦਸਾ ਹੋਇਆ, ਜਿਹਦੇ ਵਿੱਚ ਕਿ ਆਪਾਂ ਕਹਿ ਸਕਦੇ ਹਾਂ ਕਿ ਤਿੰਨ ਮੌਤਾਂ ਵੀ ਹੋਈਆਂ, ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਮਰੀਜ਼ ਹਾਲੇ ਵੀ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਦਾਖਲ ਨੇ ਤੇ ਕਈਆਂ ਦੀ ਜਿਹੜੀ ਹਾਲਤ ਬਹੁਤ ਗੰਭੀਰ ਬਣੀ ਹੋਈ ਆ। ਇਹਦੇ ਵਿੱਚ ਜਿਹੜੀ ਆ ਬੱਸ ਦੇ driver ਚਰਨਜੀਤ ਸਿੰਘ ਸੀ, ਇਸ ਤੋਂ ਇਲਾਵਾ ਬੱਸ ਦਾ ਮਾਲਕ ਸੀਗਾ ਕੰਪਨੀ ਦਾ ਗੁਰਮੇਲ ਸਿੰਘ, ਇਹ ਦੋਵਾਂ ਨੂੰ ਦੇਰ ਰਾਤ ਪੁਲਿਸ ਨੇ ਗ੍ਰਿਫਤਾਰ ਕਰਕੇ ਨਾਲ ਦੀ ਨਾਲ ਹੀ ਰਿਹਾਅ ਕਰ ਦਿੱਤਾ, ਜਿਹਦੇ ਕਾਰਨ ਜਿਹੜੀ ਹੈ ਪੁਲਿਸ ਦੀ ਜਿਹੜੀ ਕਾਰਵਾਈ ਉਹ ਸ਼ੱਕ ਦੇ ਘੇਰੇ ਵਿੱਚ ਆਉਂਦੀ ਹੈ। ਦੇਖੋ, ਤਿੰਨ ਸੌ ਚਾਰ ਏ ਧਾਰਾ ਜਿਹੜੀ ਹੈ ਉਹ ਧਾਰਾ ਹੁੰਦੀ ਕਿ ਐਕਸੀਡੈਂਟ, ਕੁਦਰਤੀ ਤੌਰ ਹਾਦਸੇ ਵਿੱਚ ਕਿਸੇ ਦੀ ਐਕਸੀਡੈਂਟ ਦੌਰਾਨ ਮੌਤ ਹੋ ਜਾਣੀ, ਪਰ ਇੱਥੇ ਨਾਲ ਹੀ ਇਹ ਗੱਲ ਵੀ ਹੁੰਦੀ ਜੇ ਇੱਕ ਤੋਂ ਵੱਧ ਕੋਈ ਮੌਤ ਹੁੰਦੀ ਹੈ ਤਾਂ ਉਸ ਦੌਰਾਨ ਜਿਹੜਾ ਇਹ ਜਾਂਚ ਪੜਤਾਲ ਪੁਲਿਸ ਦੀ ਡੂੰਘਾਈ ਨਾਲ ਕਰਨੀ ਹੁੰਦੀ, ਪੁਲਿਸ ਦੇਖਣਾ ਹੁੰਦਾ। ਨਾਲ ਹੀ ਜਿਹੜੀ ਹੈ ਜਿਵੇਂ ਕਿ ਤਿੰਨ ਸੌ ਸੈਂਤੀ ਤੇ ਤਿੰਨ ਸੌ ਅਠੱਤੀ ਧਾਰਾ ਲੱਗੀਆਂ, ਕਿਸੇ ਦੀ ਜਾਨ ਨੂੰ ਖਤਰੇ ਵਿੱਚ ਪਾਉਣਾ, ਕਿਉਂਕਿ ਜਿਵੇਂ ਆਪਾਂ ਸੀਸੀਟੀਵੀ ਫੁਟੇਜ ਵਿੱਚ ਵੇਖਿਆ ਕਿ ਬੱਸ ਜਿਹੜੀ ਉਹ ਲਗਾਤਾਰ ਦੌੜਦੀ ਜਾ ਰਹੀ, ਲੋਕ ਛਾਲਾਂ ਮਾਰਦੇ ਜਾ ਰਹੇ ਨੇ, ਧੂੰਆਂ ਨਿਕਲਦਾ ਜਾ ਰਿਹਾ ਬੱਸ ਦੇ ਵਿੱਚੋਂ। ਉੱਥੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ driver ਦੀ ਲਾਪਰਵਾਹੀ ਹੈ ਉਹਦੇ ਵਿੱਚ ਦੋ ਸੌ ਉਨਾਸੀ ਧਾਰਾ ਜਿਹੜੀ ਆਉਂਦੀ ਹੈ ਕਿ ਨਿਯਮਾਂ ਦੀ ਉਲੰਘਣਾ, ਕਿਉਂਕਿ ਜਿਹੜਾ ਬੱਸ ਦਾ ਮਾਡਲ ਹੈ ਪੰਦਰਾਂ ਪਚਵੰਜਾ ਪੰਦਰਾਂ, ਉਸ ਮਾਡਲ ਦੇ ਤਹਿਤ ਬੱਸ ਵਿੱਚ ਏਸੀ ਨਹੀਂ ਲਾ ਸਕਦੇ ਜਾਂ ਹੋਰ ਸੁਵਿਧਾਵਾਂ, ਜਿਵੇਂ ਕਿ ਉਹ ਗਾਣੇ ਸੁਣਦਾ ਜਾ ਰਿਹਾ ਸੀਗਾ, ਉਸੇ ਤਰ੍ਹਾਂ ਚਾਰ ਸੌ ਸਤਾਈ ਦੇ ਜਿਹੜੀ ਧਾਰਾ ਲੱਗਦੀ ਹੈ, ਪਰ ਉਹਨੂੰ ਪਤਾ ਲੱਗ ਗਿਆ ਸੀਗਾ, ਪਰ ਉਹ ਗਾਣੇ ਸੁਣਨ ਦੇ ਵਿੱਚ ਮਸਤ ਰਿਹਾ। ਉਹਦਾ ਇੱਕੋ ਹੀ ਟੀਚਾ ਸੀ ਕਿ ਮੈਂ ਭਜਾ ਕੇ ਜਿਹੜੀ ਹੈ ਫਾਟਕ ਪਾਰ ਕਰ ਲਾਂ, ਕਿਤੇ ਫਾਟਕ ਬੰਦ ਨਾ ਹੋ ਜਾਵੇ। ਜਿਹੜੀ ਲਾਪਰਵਾਹੀ ਹੈ ਉਹ ਖੁੱਲ੍ਹ ਕੇ ਸਾਹਮਣੇ ਆਈ ਹੈ ਤੇ ਇਸ ਤਰ੍ਹਾਂ ਜਿਹੜਾ ਪੁਲਿਸ ਦਾ ਇੱਕਦਮ ਜਿਹੜਾ, ਕਿਉਂਕਿ ਜਿੱਥੇ ਆਪਾਂ ਗੱਲ ਕਰੀਏ ਕਿ ਬਹੁਤ ਸਾਰੇ ਮਰੀਜ਼ ਜਿਹੜੇ ਹਸਪਤਾਲਾਂ ਦੇ ਵਿੱਚ ਇਸ ਟਾਈਮ ਦਾਖਲ ਵੀ ਨੇ, ਕੁਛ ਜਿਹੜੇ ਜ਼ਿੰਦਗੀ ਮੌਤ ਨਾਲ ਲੜ ਰਹੇ, ਜਿਨ੍ਹਾਂ ਵਿੱਚੋਂ ਸੰਤਰੋ ਹੈ ਜਿਹੜੀ ਉਹਦੀ ਕਾਫੀ ਹਾਲਤ ਸੀਰੀਅਸ ਹੈ ਫਰੀਦਕੋਟ ਦੇ ਹਸਪਤਾਲ ਦੇ ਵਿੱਚ। ਆਪਾਂ ਕਹਿੰਦੇ ਮਤਲਬ ਕਿ ਇਸ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਇੱਕਦਮ ਜਿਹੜੀ bail ਦੇ ਦੇਣਾ, ਜ਼ਮਾਨਤ ਦੇ ਦੇਣਾ, ਤਾਂ ਉਹਦੇ ਕਾਰਨ ਜਿਹੜੀ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਸ਼ੱਕ ਦੇ ਘੇਰੇ ਵਿੱਚ ਜ਼ਰੂਰ ਖੜੀ ਹੋਈ ਹੈ, ਕਿਉਂਕਿ ਜਾਂ ਤਾਂ ਕੋਈ ਵੱਡੀ ਸਿਆਸੀ ਪਹੁੰਚ ਹੈ ਜਾਂ ਐਸਾ ਸਿਆਸੀ ਦਬਾਅ ਹੈ ਜਿਹਦੇ ਕਾਰਨ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ। ਉਹਦੇ ਵਿੱਚ ਉਹਦੇ ਕਾਰਨ ਜਿਹੜਾ ਜਿਹੜੇ ਹਸਪਤਾਲਾਂ 'ਚ ਮਰੀਜ਼ ਜਿਹੜੇ ਪਏ ਨੇ ਉਹਨਾਂ ਦੇ ਵਾਰਸਾਂ ਵਿੱਚ ਵੀ ਜਾਂ ਜਿਹੜੇ ਮ੍ਰਿਤਕ ਉਹਨਾਂ ਦੇ ਵਾਰਸਾਂ ਵਿੱਚ ਕਾਫੀ ਜਿਹੜਾ ਰੋਸ ਉਹ ਪਾਇਆ ਜਾ ਰਿਹਾ।
ਜੀ ਮਿਹਰਬਾਨ, ਧੰਨਵਾਦ ਪੂਰੀ ਜਾਣਕਾਰੀ ਲਈ।